Hoshiarpur ਜ਼ਿਲ੍ਹਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਜਲੰਧਰ ਨੇ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਜਿਹੜਾ ਹੈਗਾ ਇੱਕ ਬੰਦਾ ਗ੍ਰਿਫਤਾਰ ਕੀਤਾ, ਜਿਹਦਾ ਨਾਮ ਹੈਗਾ ਹਰਪ੍ਰੀਤ ਸਿੰਘ ਐਲੀਆਸ ਪਾਸਟਰ ਜੌਨਸਨ। ਆਹ ਬੰਦੇ ਦੀ ਉਮਰ ਜਿਹੜੀ ਹੈਗੀ ਲਗਭਗ 35 ਇਅਰਸ ਦੇ ਆਸ-ਪਾਸ ਹੈਗੀ ਤੇ ਆ ਪਾਕਿਸਤਾਨ ਦੇ ਜਿਹੜੇ ਆਪਰੇਟਿਵਸ ਹੈਗੇ ISI ਦੇ, ਉਹਨਾਂ ਦੇ ਇਨ ਟੱਚ ਸੀਗਾ। ਦੋ ਵਾਰ ਪਾਕਿਸਤਾਨ ਵਿਜ਼ਿਟ ਕਰ ਚੁੱਕਿਆ ਪਿਛਲੇ ਸਾਲਾਂ 'ਚ ਆ ਤੇ ਉਹਨਾਂ ਦੇ ਟੱਚ ਹੋਣ ਦੇ ਨਾਲ ਆ ਉਹਨਾਂ ਨੂੰ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਵੀ ਪਾਸ ਔਨ ਕਰਦਾ ਸੀਗਾ। ਜਿਵੇਂ ਕਿ ਜਿਹੜੀ ਹੁਣ ਤੱਕ ਦੀ ਤਫਤੀਸ਼ ਸਾਹਮਣੇ ਆਇਆ ਹੈਗਾ ਕਿ ਇਹਨੇ ਅਗਨੀਵੀਰ ਜਿਹੜੀ ਆਰਮੀ ਦੀ ਰਿਕਰੂਟਮੈਂਟ ਹੈਗੀ, ਉਹਦੇ ਰਿਲੇਟਡ ਐਡਵਰਟੀਜ਼ਮੈਂਟਸ ਇਹਨੇ ਸ਼ੇਅਰ ਕੀਤੇ। ਉਸ ਤੋਂ ਇਲਾਵਾ ਜਿਹੜਾ ਹੈਗਾ ਇਹਨੇ ਯੂਨੀਫਾਰਮ ਦਾ ਪੈਟਰਨ ਵੀ ਉਹਨਾਂ ਨੂੰ ਸ਼ੇਅਰ ਕੀਤਾ। ਉਸ ਤੋਂ ਬੱਸ ਸਟੈਂਡ, ਰੇਲਵੇ ਸਟੇਸ਼ਨ ਦੀ ਲੋਕੇਸ਼ਨਸ ਵੀ ਜਿਹੜੀ ਹੈਗੀ ਹੁਸ਼ਿਆਰਪੁਰ ਦੇ ਆਸ-ਪਾਸ ਦੀ ਅਲੱਗ-ਅਲੱਗ ਥਾਵਾਂ ਦੀ ਇਸ ਤੋਂ ਮੰਗਦੇ ਰਹੇ ਹੈਗੇ। ਇਹਨੇ ਸ਼ੇਅਰ ਕੀਤੀ ਕਿ ਨਹੀਂ ਕੀਤੀ, ਉਹ ਇਹਦੇ ਮੋਬਾਈਲ ਦੇ ਡੇਟਾ ਤੋਂ ਡਿਸਕਲੋਜ਼ ਹੋ ਕੇ ਜਦੋਂ ਆਪਾਂ ਰਿਟਰੀਵ ਕਰਾਂਗੇ ਉਸ ਤੋਂ ਪਤਾ ਲੱਗੇਗੀ। ਤੇ ਇਸ ਤੋਂ ਇਲਾਵਾ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ, ਇਹਨੇ ਲਗਭਗ 8 ਤੋਂ 10 ਮੋਬਾਈਲ ਨੰਬਰ ਤੇ ਇੰਡੀਆ ਦੇ ਮੋਬਾਈਲ ਨੰਬਰਾਂ ਤੇ ਬਾਹਰ ਪਾਕਿਸਤਾਨ 'ਚ ਉਹਨਾਂ ਨੂੰ ਸ਼ੇਅਰ ਕਰਕੇ, ਪਾਕਿਸਤਾਨ ਤੇ ਦੁਬਈ 'ਚ ਸ਼ੇਅਰ ਕਰਕੇ ਉਹਨਾਂ 'ਤੇ WhatsApp activate ਕਰਵਾਏ ਹੈਗੇ। OTP ਨੇ ਇੱਥੋਂ SIM cards ਨੂੰ ਐਕਟੀਵੇਟ ਕਰਕੇ OTP ਇੱਥੋਂ ਸ਼ੇਅਰ ਕੀਤਾ ਤੇ ਨੰਬਰ ਉੱਥੇ ਪਾਕਿਸਤਾਨ 'ਚ ਜਾਂ ਦੁਬਈ 'ਚ ਐਕਟੀਵੇਟ ਕਰਵਾਏ ਹੈਗੇ, ਜੋ ਕਿ ਅੱਗੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਜਿਹੜੇ ISI operatives ਹੈਗੇ ਉਹ ਹੋਰ ਲੋਕਾਂ ਨੂੰ ਸਪਾਈਂਗ 'ਚ ਜਾਂ ਕਿਸੇ ਹੋਰ ਗਲਤ ਕੰਮ 'ਚ ਇਨਵੋਲਵ ਕਰਨ ਵਾਸਤੇ, ਮਿਸਲੀਡ ਕਰਨ ਵਾਸਤੇ ਯੂਜ਼ ਕਰ ਸਕਦੇ ਹੈਗੇ। ਤੇ ਇਸ ਕਰਕੇ ਕਾਫੀ ਇੰਪੋਰਟੈਂਟ ਕੇਸ ਆ ਹੈਗਾ। ਇਸ ਤੋਂ ਅਸੀਂ ਹੋਰ ਡਿਟੇਲ 'ਚ ਟੈਕਨੀਕਲ ਇਨਵੈਸਟੀਗੇਸ਼ਨ ਤੇ ਬਾਕੀ ਸਾਰੀ ਚੀਜ਼ਾਂ ਕਰ ਰਹੇ ਹਾਂ, ਹੋ ਸਕਦਾ ਹੋਰ ਵੀ ਖੁਲਾਸਾ ਹੋ।
ਸਰ, ਜਿਹੜਾ ਪਾਕਿਸਤਾਨ ਗਿਆ, ਕਿਸ ਬਿਹਾਫ ਤੇ ਗਿਆ ਸੀ? ਕੋਈ ਧਾਰਮਿਕ ਯਾਤਰਾ ਨੂੰ ਜਾਂ ਕਿਸੇ ਵਿਸ਼ੇਸ਼ ਵਿਜ਼ਿਟ?
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਪਾਕਿਸਤਾਨ ਜਿਸ ਤੇ ਗਿਆ ਹੈਗਾ, ਇਹਨੇ ਜਿਹੜਾ ਪਾਕਿਸਤਾਨ ਵਿਜ਼ਿਟ ਕੀਤਾ ਉਸ 'ਚ ਰੀਜ਼ਨ ਜਿਹੜਾ ਦਿੱਤਾ ਗਿਆ ਹੈਗਾ ਉਹ ਹੈਗਾ ਕਿ ਇਹਨਾਂ ਦੱਸਿਆ ਕਿ ਵੀ ਮੈਂ ਪਾਸਟਰ ਹੈਗਾ ਇੱਥੇ, ਮੈਂ ਪ੍ਰੇਅਰ ਕਰਦਾ ਹੈਗਾ, ਮੇਰਾ ਇੱਕ ਉੱਥੇ ਫੋਲੋਅਰ ਹੈਗਾ ਜਿਹਦਾ ਨਾਮ ਸਾਜਿਦ ਹੈਗਾ, ਮੈਂ ਉਹਦੇ ਵਾਸਤੇ ਪਹਿਲਾਂ ਪ੍ਰੇਅਰ ਕੀਤੀ ਹੈਗੀ ਤੇ ਉਹ ਮੇਰੀ ਪ੍ਰੇਅਰ ਤੋਂ ਠੀਕ ਹੋਇਆ ਹੈਗਾ। ਉਹਨੇ ਮੈਨੂੰ ਫਿਰ ਆਪਣੀ ਸਿਸਟਰ ਦੀ ਪ੍ਰੇਅਰ ਕਰਨ ਵਾਸਤੇ ਕਿਹਾ ਸਾਜਿਦ ਨੇ ਪਾਕਿਸਤਾਨ ਤੋਂ। ਫਿਰ ਮੈਂ ਸਿਸਟਰ ਦੇ ਵਾਸਤੇ ਪ੍ਰੇਅਰ ਕੀਤੀ ਕਿ ਵੀ ਉਹਦਾ ਰਿਸ਼ਤਾ ਜਲਦੀ ਹੋ ਜਾਏ ਤੇ ਫਿਰ ਜਦੋਂ ਉਹਦਾ ਰਿਸ਼ਤਾ ਹੋ ਗਿਆ ਤੇ ਉਹਨੇ ਮੈਨੂੰ ਸ਼ਾਦੀ 'ਚ ਇਨਵਾਈਟ ਕੀਤਾ ਤੇ ਉਹ ਜਿਹੜੀ ਹੈਗੀ ਪੂਰੀ ਗੱਲ ਉਹਨੇ ਦੱਸੀ ਹੈਗੀ ਉਸ ਤਰੀਕੇ ਦਾ ਜਿਹੜਾ ਹੈਗਾ। ਉਸ ਤੋਂ ਬਾਅਦ ਅਗਲੀ ਜਿਹੜੀ ਵਿਜ਼ਿਟ ਕਿਹਨੇ ਕੀਤੀ ਹੈਗੀ, ਉਹ ਫੇਰ ਸ਼ਾਦੀ ਦੇ ਬਹਾਨੇ ਕੀਤੀ ਹੈਗੀ, ਜਿਹੜਾ ਸਾਜਿਦ ਨਾਮ ਦਾ ਇੱਕ ਆਪਰੇਟਿਵ ਜਿਹੜਾ ਦੱਸ ਰਿਹਾ ਹੈਗਾ, ਉਹਦੇ ਕਜ਼ਨ ਦੇ ਸ਼ਾਦੀ ਦੇ ਬਹਾਨੇ ਇਹਨੇ ਕੀਤੀ ਹੈਗੀ। ਤੇ ਇਸ ਕਰਕੇ ਦੋ ਵਾਰ ਆ ਲਗਭਗ 22 22, 23 23 ਦਿਨ ਜਿਹੜਾ ਹੈਗਾ ਪਾਕਿਸਤਾਨ ਵਿਜ਼ਿਟ ਕਰਕੇ ਆਇਆ ਹੈਗਾ, ਲਾਹੌਰ ਆ ਜਾ ਕੇ ਰਿਹਾ ਹੈਗਾ।
ਤੇ ਉੱਥੋਂ ਫਿਰ ਮੇਬੀ ਅਲੱਗ-ਅਲੱਗ ਲੋਕਾਂ ਨੂੰ ਮਿਲਿਆ ਹੋਏਗਾ, ਸਾਰੀ ਚੀਜ਼ਾਂ ਹੈਗੀ, ਉਹ ਬਾਕੀ ਦੇ ਮੋਬਾਈਲ ਤੋਂ।
ਉਹ ਵੀ ਉੱਥੇ ਸਰ ਕੋਈ ਪਾਕਿਸਤਾਨੀ ਏਜੰਟ, ਸੌਰੀ, ISI ਦਾ ਕੋਈ ਏਜੰਟ ਉੱਥੇ
ਹਾਂ, ਓਬਵੀਅਸਲੀ ਦੇਖੋ, ਜਿਹੜਾ ਬੰਦਾ ਸੈਂਸਿਟਿਵ ਇਨਫੋਰਮੇਸ਼ਨ ਰਿਟਰੀਵ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਕਿਸੇ ਵੀ ਇੰਡੀਅਨ ਬੰਦੇ ਤੋਂ, ਤੇ ਉਹਦਾ ਕੰਮ ਜਿਹੜਾ ਹੈਗਾ ਉਹ ਤੋਂ ਸਪਾਈਂਗ ਕਰਵਾਉਂਦਾ ਹੈਗਾ, ਤੇ ਉਹ ਡੈਫੀਨੇਟਲੀ ਜਿਹੜਾ ਹੈਗਾ ISI ਦਾ ਕੋਈ ਨਾ ਕੋਈ ਆਪਰੇਟਿਵ, ਜਿਹੜਾ ਟ੍ਰੇਨਡ ਆਪਰੇਟਿਵ ਹੁੰਦਾ, ਉਹੀ ਇਸ ਤਰੀਕੇ ਦੇ ਕੰਮ ਕਰਦਾ ਹੈਗਾ ਕਿ ਪਹਿਲਾਂ ਬੰਦੇ ਨੂੰ ਟਰੈਪ ਕਰਦਾ, ਫਿਰ ਉਸ ਤੋਂ ਧੀਰੇ ਧੀਰੇ ਗੱਲਾਂ ਬਾਤਾਂ ਲੈ ਕੇ ਜਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਉਹ ਜਿਵੇਂ ਕਿ ਇਹਨੂੰ ਜਿਹੜਾ ਹੈਗਾ, ਜਿਹੜਾ ਅਸੀਂ ਬੰਦਾ ਫੜਿਆ ਹੈਗਾ ਹਰਪ੍ਰੀਤ ਸਿੰਘ, ਇਹਨੂੰ ਪਿਛਲੇ ਲਗਭਗ 2-2.5 ਸਾਲਾਂ 'ਚ ਇਹਨਾਂ ਨੇ 1 ਲੱਖ ਤੋਂ ਉੱਪਰ ਪੈਸਾ ਇਹਨਾਂ ਨੇ ਵੱਖ-ਵੱਖ ਟਾਈਮ 'ਤੇ ਦਿੰਦੇ ਰਹੇ ਹੈਗੇ ਤੇ ਇਹਦੇ ਬਦਲੇ 'ਚ ਕੁਛ ਨਾ ਕੁਛ ਇਨਫੋਰਮੇਸ਼ਨ।
ਮਤਲਬ ਕਿ ਵਿਜ਼ਿਟ ਦੌਰਾਨ ਇੱਕ ਦੂਜੇ ਦੇ ਸੰਪਰਕ 'ਚ ਆਏ ਨੇ?
ਸਰ, ਇਹਦੇ ਵਿੱਚ ਸਰ
ਨਹੀਂ, ਵਿਜ਼ਿਟ ਤੋਂ ਪਹਿਲਾਂ ਪਹਿਲਾਂ ਸੰਪਰਕ 'ਚ ਆਏ, ਫਿਰ ਵਿਜ਼ਿਟ ਕਰਵਾਇਆ ਇਹਨੂੰ ਉੱਥੇ।
ਸੰਪਰਕ 'ਚ ਕਿੱਦਾਂ ਆਏ ਸਰ?
ਸੰਪਰਕ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਨਾਲ।
ਸਰ, ਕਿੰਨੇ ਦਿਨ ਇਹ ਪਾਕਿਸਤਾਨ 'ਚ ਰਿਹਾ ਸੀਗਾ ਤੇ ਇੱਥੇ ਕੋਈ ਪਹਿਲਾਂ ਕੋਈ ਕੇਸ ਤਾਂ ਨਹੀਂ ਹੈਗਾ?
ਸਰ, ਇਹਦੇ ਵਿੱਚ ਕਿੰਨੀ
ਨਹੀਂ, ਅਭੀ ਤੱਕ ਇੱਥੇ ਪਹਿਲਾਂ ਕੋਈ ਕੇਸ ਨਹੀਂ ਹੈਗਾ ਤੇ ਪਾਕਿਸਤਾਨ ਲਗਭਗ 22-23 ਦਿਨ ਦੋਨੋਂ ਟੂਰਾਂ 'ਚ ਰਿਹਾ ਹੈਗਾ।
ਸਰ, ਇਹਦੇ ਵਿੱਚ ਕਿੰਨੀ ਸੱਚਾਈ ਹੈ ਵੀ ਇਹ ਪਹਿਲਾਂ ਮਜ਼ਹਬੀ ਸਿੱਖ ਸੀ ਔਰ 2007 ਚ ਇਹਨੇ
ਕਿੰਨੇ ਕਿੰਨੇ ਸਮੇਂ ਦਾ ਵਕਫਾ?
ਹਾਂਜੀ, ਇਹ ਪਹਿਲਾਂ ਹਰਪ੍ਰੀਤ ਸਿੰਘ ਜੀ ਦਾ ਨਾਮ ਸੀਗਾ ਤੇ ਬਾਅਦ 'ਚ ਇਹਨੇ ਆਪਣਾ ਜਿਹੜਾ ਹੈਗਾ ਰਿਲੀਜਨ ਕਨਵਰਟ ਕਰਕੇ ਤੇ ਉਹ ਇਹਨੇ ਕ੍ਰਿਸਚੀਅਨਿਟੀ ਐਕਸੈਪਟ ਕੀਤੀ।
ਹੁਣ ਪਾਸਟਰ ਬਣ ਕੇ ਪੁੱਛਾ ਮਾਰਾ ਦਿੰਦਾ ਸੀ ਲੋਕਾਂ ਨੂੰ ਪੀਕ ਕਰਨ ਦਾ ਇੱਦਾਂ ਧੰਦਾ ਕਰਦਾ ਸੀ।
ਇਹਨੂੰ ਦੇਖੋ, ਆ ਬੜਾ ਸੈਂਸਿਟਿਵ ਰਿਲੀਜੀਅਸ ਮੈਟਰ ਹੈਗਾ ਜਿਹਦੇ ਵਿੱਚ, ਬਟ ਯੈਸ, ਆ ਜਿਹੜਾ ਹੈਗਾ ਹੁਣ ਕ੍ਰਿਸਚੀਅਨਿਟੀ ਪ੍ਰੈਕਟਿਸ ਕਰਦਾ ਸੀਗਾ ਤੇ ਇੱਥੇ ਜਿਹੜਾ ਹੈਗਾ Hoshiarpur 'ਚ ਪਿਛਲੇ ਲਗਭਗ 3-4 ਸਾਲਾਂ ਤੋਂ ਰਹਿ ਰਿਹਾ ਸੀਗਾ ਤੇ ਲੋਕਲ ਆਪਣੇ ਏਰੀਆ 'ਚ ਜਿਹੜਾ ਇਨ ਰੂਟੀਨ ਆਪਣਾ ਪਿੱਛੇ ਬੈਕਗਰਾਉਂਡ 'ਚ ਕੀ ਕੰਮ ਕਰਦਾ ਸੀਗਾ, that is the case, but ਜਿਹੜਾ ਸਾਹਮਣੇ ਦਾ ਜਿਹੜਾ ਫੇਸ ਸੀਗਾ ਇਹਦਾ, ਉਹ ਇੱਕ ਰਿਲੀਜੀਅਸ ਪ੍ਰੀਚਰ ਦਾ ਕੰਮ ਜਾਂ ਪ੍ਰੈਕਟਿਸ ਕਰਨ ਦਾ ਕੰਮ ਜਿਹੜਾ ਹੈਗਾ ਕਦੀ।
ਜਿੱਦਾਂ ਹੁਣ ਤੁਸੀਂ ਇਹਦਾ ਰਿਮਾਂਡ
ਹਰਪ੍ਰੀਤ ਦੀ ਫੈਮਿਲੀ ਵਗੈਰਾ ਵੀ
ਹਾਂਜੀ,
ਲਿਆ ਤਾਂ ਲੱਗਦਾ ਵੀ ਅੱਗੇ ਕੁਝ ਅਪਡੇਟ ਸਾਹਮਣੇ ਆਊਗੀ?
ਹਰਪ੍ਰੀਤ ਦੀ ਫੈਮਿਲੀ ਵਗੈਰਾ ਚ ਵੀ ਕੋਈ ਮੈਂਬਰ ਇਹਦੇ ਨਾਲ ਹੈ?
ਨਹੀਂ, ਇਸ ਸਪਾਈਂਗ ਦੇ ਕੰਮ 'ਚ ਇਹਦੀ ਫੈਮਿਲੀ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ ਹੈਗਾ ਐਜ ਆਫ now, ਤੇ ਜੇਕਰ ਇਹਨਾਂ ਦੇ ਮੋਬਾਈਲ ਫੋਨਸ ਤੇ ਡੇਟਾ ਤੋਂ ਕੋਈ ਚੀਜ਼ ਸਾਹਮਣੇ ਆਉਂਦੀ ਹੈਗੀ ਤੇ ਫਿਰ ਅਕੋਰਡਿੰਗਲੀ ਅਸੀਂ ਇਨਵੈਸਟੀਗੇਟ ਕਰਾਂਗੇ।
ਸਰ, ਪੁਲਿਸ ਨੇ ਇਹਦਾ ਰਿਮਾਂਡ ਕੰਟੀਨਿਊ ਕੀਤਾ ਹੈ, ਤਾਂ ਲੱਗਦਾ ਵੀ ਕੁਝ ਹੋਰ ਫੈਕਟਸ ਆ ਜਿਹੜੇ ਅਪਡੇਟ ਸਾਹਮਣੇ ਆਊ?
ਯੈਸ, ਡੈਫੀਨਿਟਲੀ। ਦੇਖੋ, ਇਹ 'ਚ ਟੈਕਨੀਕਲ ਇਨਵੈਸਟੀਗੇਸ਼ਨ ਵਾਲਾ ਕੇਸ ਹੈਗਾ, ਬੜਾ ਨੈਸ਼ਨਲ ਸਿਕਿਉਰਿਟੀ ਦੇ ਰਿਲੇਟਡ ਬੜਾ ਇੰਪੋਰਟੈਂਟ ਕੇਸ ਹੈਗਾ, ਜਿਹੜਾ ਪੰਜਾਬ ਪੁਲਿਸ ਨੇ ਤੇ ਕਾਊਂਟਰ ਇੰਟੈਲੀਜੈਂਸ ਨੇ ਜਿਹੜਾ ਕਰੈਕ ਕੀਤਾ ਹੈਗਾ। ਤੇ ਹੁਣ ਇਹਦੇ ਮੋਬਾਈਲ ਦੀ ਸਾਰੀ ਡੇਟਾ ਰਿਟਰੀਵਲ ਪਲੱਸ ਜਿਹੜਾ ਹੈਗਾ ਜਿਹੜੇ ਸਿਮ ਕਾਰਡਸ ਇਹਨੇ ਖਰੀਦੇ ਹੈਗੇ ਉਹਨਾਂ ਦਾ ਆਈਡੈਂਟੀਫਿਕੇਸ਼ਨ, ਉਹਨਾਂ 'ਚ ਕਿਹੜੇ ਡਾਕੂਮੈਂਟਸ ਇਹਨੇ ਯੂਜ਼ ਕੀਤੇ ਹੈਗੇ, ਉਹ ਡਾਕੂਮੈਂਟਸ ਦਾ ਵੈਰੀਫਿਕੇਸ਼ਨ ਤੇ ਹੋਰ ਸਾਰੇ ਕਿਸ ਕਿਸ ਤਰੀਕੇ ਦੀ ਇਨਫੋਰਮੇਸ਼ਨ ਇਹਨੇ ਭੇਜੀ ਹੈਗੀ, ਉਹ ਵੀ ਸਾਰਾ ਜਿਹੜਾ ਹੈਗਾ ਪੂਰਾ ਬੈਕਗਰਾਉਂਡ ਚੈੱਕ ਵਗੈਰਾ ਸਾਰਾ ਕਰਵਾਇਆ ਜਾਏਗਾ।
ਸਰ, ਇਹ ਬੇਸਿਕਲੀ ਹੁਸ਼ਿਆਰਪੁਰ ਦੀਆਂ ਹੀ ਲੋਕੇਸ਼ਨ ਵਗੈਰਾ ਉੱਥੇ ਸ਼ੇਅਰ ਕਰਦਾ ਸੀ ਇਨਫੋਰਮੇਸ਼ਨ, ਜਾਂ ਜਿੱਦਾਂ ਸਾਡੇ ਨਾਲ ਮਿਲਟਰੀ ਏਰੀਆ ਵੀ ਸਟਾਰਟ ਹੋ ਜਾਂਦਾ, ਆਦਮਪੁਰ ਹੈ, ਉੱਚੀ ਬਸਤੀ ਹੈ, ਪਠਾਨਕੋਟ ਹੈ?
ਹੁਣ ਤੱਕ ਜਿਹੜੀ ਗੱਲ ਆਈ ਹੈਗੀ ਸਾਹਮਣੇ, ਹੁਣ ਤੱਕ ਦੀ ਜਿਹੜੀ ਪੁੱਛਤਾਛ ਹੈਗੀ, ਉਹਦੇ ਵਿੱਚ ਹੁਸ਼ਿਆਰਪੁਰ ਦੇ ਮਤਲਬ ਲੋਕਲ ਏਰੀਆ ਦੀ ਇਨਫੋਰਮੇਸ਼ਨ ਜਿਹੜਾ ਹੈਗਾ ਆ ਸ਼ੇਅਰ ਕਰ ਰਿਹਾ।
ਇਹ ਖਤਮ ਕਰ, ਇੱਕ ਮਿੰਟ, ਇਹ ਖਤਮ ਕਰ।
ਮੈਂ ਕਿੰਨੇ ਸਮੇਂ ਦੇ ਵਿੱਚ ਇਹ ਦੋ ਦੋ ਦਫਾ ਇਹ ਪਾਕਿਸਤਾਨ ਗਿਆ?
2 ਸਾਲਾਂ ਦੇ ਵਿੱਚ।